ਸਤਿ ਸ੍ਰੀ ਅਕਾਲ ਜੀ। ਇਸ ਵਕਤ ਅਸੀਂ ਪਿੰਡ ਆਲੇਵਾਲਾ ਖੜੇ ਹਾਂ, ਤਹਿਸੀਲ ਜੀਰਾ, ਜ਼ਿਲ੍ਹਾ ਫਿਰੋਜ਼ਪੁਰ, ਥਾਣਾ ਅ, ਮੱਲਾਂਵਾਲਾ, ਤੇ ਸਾਡੇ ਨਾਲ ਬਾਪੂ ਸਤਪਾਲ ਸਿੰਘ ਜੀ ਨੇ, ਪੁੱਤਰ ਸਰਦਾਰ ਮੰਗਲ ਸਿੰਘ। ਇਹ ਬਾਪੂ ਜੀ ਦਾ ਉੱਨੀ ਸੌ ਅਠਾਸੀ ਦੇ ਵਿੱਚ ਜਦੋਂ ਹੜ੍ਹ ਆਏ ਸੀਗੇ ਤੇ ਚਾਰ ਜੀ ਅ, ਦਰਿਆ ਦੇ ਵਿੱਚ ਡੁੱਬ ਗਏ ਸੀਗੇ, ਜਿਹਦੇ ਵਿੱਚ ਤਿੰਨ ਧੀਆਂ, ਇੱਕ ਪੁੱਤਰ। ਤੇ ਇਸ ਵਕਤ ਬਾਪੂ ਜੀ ਇਕੱਲੇ ਰਹਿ ਰਹੇ ਨੇ। ਇਹਨਾਂ ਦੀ ਜਿਹੜੀ ਕਿ ਧਰਮ ਪਤਨੀ ਸੀ, ਉਹ ਵੀ ਹੀ ਦੁਨੀਆ ਤੋਂ ਰੁਖਸਤ ਹੋ ਚੁੱਕੇ ਨੇ, ਪਰ ਘਰ ਦੇ ਹਾਲਾਤ ਬੜੇ ਨਾਜ਼ੁਕ ਨੇ। ਇਸ ਵਾਰ ਜਿਹੜਾ ਕਿ ਹੜ੍ਹਾਂ ਦੇ ਪਾਣੀ ਆਉਣ ਦੇ ਨਾਲ ਬਾਪੂ ਜੀ ਦਾ ਘਰ ਵੀ ਅ, ਜਿਹੜਾ ਕਿ ਪੂਰਾ ਟੁੱਟ ਚੁੱਕਿਆ। ਤੇ ਅਸੀਂ ਦਾਨੀ ਸੱਜਣਾ ਨੂੰ ਬੇਨਤੀ ਕਰਦੇ ਹਾਂ ਕਿ ਜਿਹੜੀ ਆਪਣੀ ਦਸਵੰਧ ਦਾ ਹਿੱਸਾ ਲਾ ਕੇ ਬਾਪੂ ਜੀ ਦੇ ਘਰ ਦਾ ਜੇ ਕੋਈ ਅ, ਵੀਰ ਪਵਾ ਸਕਦਾ ਤੇ ਜ਼ਰੂਰ ਪਵਾਓ। ਆਹ ਘਰ ਦੇ ਹਾਲਾਤ ਨੇ, ਜਿਹੜੇ ਕਿ ਬਾਲੇ ਆ, ਤੇੜਾਂ ਪੂਰੀਆਂ ਆ ਚੁੱਕੀਆਂ, ਬਾਲੇ ਨਿਕਲ ਚੁੱਕੇ ਨੇ, ਟਾਈਲਾਂ ਨਿਕਲ ਚੁੱਕੀਆਂ ਨੇ ਤੇ ਇਸ ਇੱਧਰ ਵੀ ਇਹੀ ਹਾਲਾਤ ਨੇ ਤੇ ਬਹੁਤ ਜ਼ਿਆਦਾ ਜਿਹੜੇ ਕਿ ਘਰ ਦੀ ਸਥਿਤੀ ਮਾੜੀ ਆ। ਅਸੀਂ ਤੁਹਾਨੂੰ ਬੇਨਤੀ ਕਰਦੇ ਹਾਂ, ਜਿੰਨੇ ਵੀ ਦਾਨੀ ਸੱਜਣ ਇਹ ਸਾਡੀ ਇਸ ਵੀਡੀਓ ਨੂੰ ਦੇਖ ਰਹੇ ਆ, ਤੇ ਬਾਪੂ ਮੰਗਲ ਸ- ਅ, ਬਾਪੂ ਸਤਪਾਲ ਸਿੰਘ ਜੀ, ਪੁੱਤਰ ਸਰਦਾਰ ਮੰਗਲ ਸਿੰਘ ਜੀ, ਪਿੰਡ ਆਲੇਵਾਲਾ। ਤੇ ਬਾਪੂ ਜੀ, ਫੋਨ ਨੰਬਰ ਬੋਲਿਓ ਆਪਣਾ ਇੱਕ ਵਾਰੀ।
ਚੁਰਾਸੀ ਤੇ ਉਨਾਸੀ ਤਿਹੱਤਰ ਜ਼ੀਰੋ ਚੁਹੱਤਰ।
ਜੀ ਇਸ ਫੋਨ ਨੰਬਰ ਤੇ ਤੁਸੀਂ ਸੰਪਰਕ ਕਰਕੇ, ਬਾਪੂ ਜੀ ਨਾਲ ਸੰਪਰਕ ਕਰਕੇ ਬਾਪੂ ਜੀ ਦਾ ਘਰ ਪਵਾ ਸਕਦੇ ਹੋ। ਤੇ ਆਹ ਸਾਹਮਣੇ ਜਿਹੜਾ ਕਿ ਇਧਰੋਂ ਹੜ੍ਹਾਂ ਦਾ ਪਾਣੀ, ਉਹ ਦਰਿਆ ਵਗ ਰਿਹਾ ਤੇ ਇੱਧਰ ਹੜ੍ਹਾਂ ਦਾ ਪਾਣੀ ਇੱਧਰ ਆਇਆ। ਤੇ ਅਸੀਂ ਸਾਰਿਆਂ ਨੂੰ ਅਪੀਲ ਕਰਦੇ ਹਾਂ, ਜਿੰਨੇ ਵੀ ਲੋਕ ਇਹ ਵੀਡੀਓ ਦੇਖ ਰਹੇ ਆ, ਬਾਪੂ ਜੀ ਨਾਲ ਸੰਪਰਕ ਕਰਕੇ ਅ, ਇਹਨਾਂ ਬਾਪੂ ਜੀ ਦੀ ਅ, ਜਿਹੜੀ ਕਿ ਜਿੰਨੀ ਵੀ ਹੋ ਸਕਦੀ ਮਦਦ ਕਰੋ, ਜਿਹੜਾ ਕਿ ਬਾਪੂ ਜੀ ਦੇ ਦੋ ਕਮਰੇ ਪੈ ਸਕਣ, ਰਹਿਣ ਬਸੇਰਾ ਹੋ ਸਕੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।